ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਸਭ ਦਾ। ਅੱਜ ਆਪਾਂ ਵੈਬ ਦੀ ਦੁਨੀਆ ਦੇ ਇੱਕ ਬੜੇ ਹੀ ਮੁੱਢਲੇ ਪਰ ਬਹੁਤ ਜ਼ਰੂਰੀ ਹਿੱਸੇ ਬਾਰੇ ਗੱਲ ਕਰਨ ਲੱਗੇ ਹਾਂ, H T M L।
ਹਾਂਜੀ।
ਸਾਡੇ ਕੋਲ ਦਸਵੀਂ ਜਮਾਤ ਦੇ ਪਾਠ ਦੋ H T M L ਭਾਗ ਇੱਕ ਨਾਲ ਜੁੜੀ ਕੁਝ ਅਭਿਆਸ ਸਮੱਗਰੀ ਹੈਗੀ ਹੈ, ਜਿਹਦੇ ਵਿੱਚ ਨਾ ਕਈ ਤਰ੍ਹਾਂ ਦੇ ਸਵਾਲ ਜਵਾਬ, ਖਾਲੀ ਥਾਵਾਂ, ਪੂਰੇ ਰੂਪ ਐਵੇਂ ਦੀਆਂ ਚੀਜ਼ਾਂ ਨੇ।
ਬਿਲਕੁਲ।
ਤੇ ਆਪਾਂ ਸੋਚਿਆ ਕਿ ਇਸ ਜਾਣਕਾਰੀ ਦੀ ਮਦਦ ਨਾਲ H T M L ਦੀਆਂ ਜੜ੍ਹਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਹਾਂਜੀ, ਬਹੁਤ ਵਧੀਆ। ਇਹ ਜਿਹੜੀ ਸਮੱਗਰੀ ਹੈ, ਇਹ ਸਾਨੂੰ H T M L ਦੇ ਜਿਹੜੇ ਬਿਲਕੁਲ ਬੇਸਿਕ ਸਿਧਾਂਤ ਨੇ, ਉਹ ਸਮਝਣ ਦਾ ਇੱਕ ਚੰਗਾ ਮੌਕਾ ਦਿੰਦੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਵਿੱਚ ਜਿਹੜੀ ਵੀ ਜਾਣਕਾਰੀ ਦਿੱਤੀ ਹੈ, ਭਾਵੇਂ ਕੋਈ ਖਾਲੀ ਥਾਵਾਂ, ਭਾਵੇਂ ਛੋਟਾ ਸਵਾਲ, ਵੱਡਾ ਸਵਾਲ, ਉਸ ਨੂੰ ਨਾ ਬਿਲਕੁਲ ਸੌਖੇ ਤਰੀਕੇ ਨਾਲ ਸਮਝੀਏ ਤਾਂ ਕਿ H T M L ਦਾ ਜਿਹੜਾ ਮੁੱਢਲਾ ਢਾਂਚਾ ਹੈ, ਉਹ ਸਾਰਿਆਂ ਨੂੰ ਸਾਫ਼ ਹੋ ਜਾਵੇ।
ਸਹੀ ਗੱਲ ਹੈ।
ਇਹ ਸਮਝ ਲਓ ਵੈਬ ਪੇਜ ਬਣਾਉਣ ਦੀ ਪਹਿਲੀ ਪੌੜੀ ਹੈਗੀ ਹੈ।
ਪਹਿਲਾ ਸਵਾਲ ਹੈਗਾ ਵਰਲਡ ਵਾਈਡ ਵੈਬ ਬਾਰੇ, W W W। ਇਹ ਕਹਿੰਦੇ ਨੇ ਕਿ ਇਹ ਵੈਬਸਾਈਟਾਂ ਜਾਂ ਵੈਬ ਪੇਜਾਂ ਦਾ ਸੰਗ੍ਰਹਿ ਹੁੰਦਾ ਹੈ।
ਹਾਂਜੀ, W W W ਮਤਲਬ ਵਰਲਡ ਵਾਈਡ ਵੈਬ। ਅਸਲ ਵਿੱਚ ਨਾ ਇਹ ਜਾਣਕਾਰੀ ਦੇ ਇੱਕ ਬਹੁਤ ਵੱਡਾ ਜਾਲ ਹੈ। ਐਵੇਂ ਸਮਝੋ ਕਿ ਦੁਨੀਆ ਭਰ ਦੇ ਕੰਪਿਊਟਰਾਂ ਤੇ ਅਰਬੋਂ ਖਰਬਾਂ ਪੰਨੇ ਨੇ, ਵੈਬ ਪੇਜ।
ਅੱਛਾ।
ਤੇ ਇਹ ਸਾਰੇ ਪੰਨੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਸੇ ਨੂੰ ਆਪਾਂ W W W ਕਹਿੰਦੇ ਹਾਂ।
ਤੇ ਇਹ ਜੁੜਦੇ ਕਿਵੇਂ ਨੇ? ਦੂਜਾ ਸਵਾਲ ਆਉਂਦਾ ਹਾਈਪਰਟੈਕਸਟ ਦਾ। ਇਹ ਕੀ ਹੁੰਦਾ? ਸਮੱਗਰੀ ਕਹਿੰਦੀ ਹੈ ਇਹ ਉਹ ਟੈਕਸਟ ਹੈ ਜਿਸ ਵਿੱਚ ਦੂਜੇ ਵੈਬ ਪੇਜਾਂ ਦੇ ਲਿੰਕ ਹੁੰਦੇ ਨੇ।
ਬਿਲਕੁਲ। ਦੇਖੋ, ਹਾਈਪਰ ਦਾ ਮਤਲਬ ਹੀ ਹੁੰਦਾ ਕੁਝ ਵੱਧ। ਸੋ ਹਾਈਪਰਟੈਕਸਟ ਸਿਰਫ ਪੜਨ ਵਾਲਾ ਟੈਕਸਟ ਨਹੀਂ ਹੁੰਦਾ। ਇਹਦੇ ਵਿੱਚ ਨਾ ਖਾਸ ਸ਼ਬਦ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਲਿੰਕ ਕਹਿੰਦੇ ਹਾਂ।
ਅੱਛਾ, ਨੀਲੇ ਜਿਹੇ ਰੰਗ ਦੇ ਹੁੰਦੇ ਆ ਆਮ ਤੌਰ ਤੇ।
ਹਾਂਜੀ, ਆਮ ਤੌਰ ਤੇ। ਜਦੋਂ ਉਹਨਾਂ ਤੇ ਕਲਿੱਕ ਕਰਦੇ ਹਾਂ ਤਾਂ ਆਪਾਂ ਕਿਸੇ ਹੋਰ ਪੰਨੇ ਤੇ ਪਹੁੰਚ ਜਾਂਦੇ ਹਾਂ। ਇਹੀ ਲਿੰਕ ਨੇ ਜਿਹੜੇ ਸਾਨੂੰ ਵੈਬ ਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੇ ਨੇ।
ਠੀਕ ਹੈ। ਹੁਣ ਤੀਜਾ ਬਹੁਤ ਚੋਣਵਾਂ ਸਵਾਲ ਹੈ ਕਿ ਜੇ ਅਸੀਂ ਕੋਈ H T M L programme ਬਣਾਇਆ, ਉਸ ਦੀ ਆਊਟਪੁੱਟ ਦੇਖਣੀ ਹੋਵੇ ਤਾਂ ਕੀ ਕਰਨਾ ਪੈਂਦਾ? ਜਵਾਬ ਹੈ, ਉਸ ਡਾਕੂਮੈਂਟ ਨੂੰ ਵੈਬ ਬਰਾਊਜ਼ਰ ਵਿੱਚ ਖੋਲ੍ਹਣਾ ਪੈਂਦਾ ਹੈ।
ਹਾਂਜੀ, ਬਿਲਕੁਲ। ਆਪਾਂ H T M L code ਤਾਂ ਲਿਖਦੇ ਹਾਂ ਟੈਕਸਟ ਐਡੀਟਰ 'ਚ, ਜਿਵੇਂ ਨੋਟਪੈਡ 'ਚ, ਪਰ ਉਹ ਦਿਖੇਗਾ ਕਿਵੇਂ, ਉਹਦਾ ਨਤੀਜਾ ਕੀ ਨਿਕਲਿਆ, ਉਹ ਦੇਖਣ ਲਈ ਸਾਨੂੰ ਉਹ ਫਾਈਲ ਵੈਬ ਬਰਾਊਜ਼ਰ 'ਚ ਖੋਲ੍ਹਣੀ ਪੈਂਦੀ ਹੈ।
ਜਿਵੇਂ ਕ੍ਰੋਮ ਜਾਂ ਫਾਇਰਫੌਕਸ ਵਿੱਚ?
ਹਾਂ, ਕੋਈ ਵੀ ਬਰਾਊਜ਼ਰ। ਉਹ ਬਰਾਊਜ਼ਰ ਹੀ ਸਾਡੇ H T M L code ਨੂੰ ਪੜ੍ਹ ਕੇ ਸਾਨੂੰ ਉਹ ਵੈਬ ਪੇਜ ਦਿਖਾਉਂਦਾ ਜੋ ਅਸੀਂ ਬਣਾਇਆ ਹੁੰਦਾ।
ਸਮਝ ਆ ਗਿਆ। ਅੱਗੇ ਚੱਲਦੇ ਹਾਂ। ਚੌਥਾ ਸਵਾਲ ਹੈ ਐਟਰੀਬਿਊਟਸ ਬਾਰੇ। ਇਹਨਾਂ ਦੀ ਵਰਤੋਂ ਕਿਉਂ ਹੁੰਦੀ ਹੈ? ਜਵਾਬ ਹੈ H T M L tags ਬਾਰੇ ਹੋਰ ਜਾਣਕਾਰੀ ਦੇਣ ਲਈ।
ਹਾਂਜੀ, ਇਹ ਆਪਾਂ ਅੱਗੇ ਵੀ ਸ਼ਾਇਦ ਡਿਟੇਲ 'ਚ ਦੇਖਾਂਗੇ, ਪਰ ਮੋਟੀ ਜਿਹੀ ਗੱਲ ਇਹ ਹੈ ਕਿ ਟੈਗ ਤਾਂ ਹੁੰਦਾ ਹੈ ਕਮਾਂਡ।
ਹੂੰ
ਐਟਰੀਬਿਊਟ ਉਸ ਕਮਾਂਡ ਨੂੰ ਥੋੜਾ ਹੋਰ ਸਪਸ਼ਟ ਕਰਦਾ ਜਾਂ ਬਦਲਦਾ।
ਹੂੰ
ਜਿਵੇਂ ਕੋਈ ਟੈਗ ਹੈ, ਮੰਨ ਲਓ ਫੌਂਟ, ਤਾਂ ਐਟਰੀਬਿਊਟ ਦੱਸੇਗਾ ਕਿ ਫੌਂਟ ਦਾ ਰੰਗ ਕੀ ਹੋਵੇਗਾ, ਸਾਈਜ਼ ਕੀ ਹੋਵੇਗਾ।
ਹੂੰ
ਇਹ ਵਾਧੂ ਜਾਣਕਾਰੀ ਹੈ।
ਠੀਕ ਹੈ।
ਤੇ ਪੰਜਵਾਂ ਬਹੁ ਚੋਣਵਾਂ ਸਵਾਲ ਹੈ ਕਿ ਵੈਬ ਪੇਜ ਵਿੱਚ ਟੈਕਸਟ ਤੇ ਤਸਵੀਰਾਂ ਨੂੰ ਹਿਲਾਉਣ, ਮਤਲਬ ਸਕਰੋਲ ਕਰਨ ਲਈ ਕਿਹੜਾ ਟੈਗ ਵਰਤਦੇ ਹਾਂ? ਜਵਾਬ ਹੈ ਮਾਰਕੁਏ।
ਹਾਂ, ਮਾਰਕਿਊ ਟੈਗ। ਇਹ ਨਾ ਕੰਟੈਂਟ ਨੂੰ, ਮਤਲਬ ਸਮੱਗਰੀ ਨੂੰ ਗਤੀਸ਼ੀਲ ਬਣਾ ਦਿੰਦਾ ਹੈ। ਜੋ ਵੀ ਇਹਦੇ ਅੰਦਰ ਲਿਖਿਆ ਹੁੰਦਾ ਹੈ, ਉਹ ਸਕਰੀਨ ਤੇ ਹਿੱਲਣ ਲੱਗ ਪੈਂਦਾ ਹੈ, ਸਕਰੋਲ ਕਰਨ ਲੱਗ ਪੈਂਦਾ ਹੈ।
ਅੱਛਾ, ਇਹ ਤਾਂ ਹੋ ਗਏ ਬਹੁ ਚੋਣਵੇਂ ਪ੍ਰਸ਼ਨ। ਹੁਣ ਇਸ ਅਭਿਆਸ ਸਮੱਗਰੀ ਵਿੱਚ ਕੁਝ ਖਾਲੀ ਥਾਵਾਂ ਵੀ ਨੇ, ਉਹਨਾਂ ਤੇ ਨਜ਼ਰ ਮਾਰੀਏ।
ਹਾਂਜੀ, ਜ਼ਰੂਰ।
ਪਹਿਲੀ ਖਾਲੀ ਥਾਂ ਹੈ, ਪੇਅਰਡ ਟੈਗਸ ਨੂੰ ਟੈਗਸ ਵੀ ਕਿਹਾ ਜਾਂਦਾ ਹੈ, ਤੇ ਜਵਾਬ ਦਿੱਤਾ ਹੈ ਕੰਟੇਨਰ।
ਹਾਂ, ਬਿਲਕੁਲ। ਪੇਅਰਡ ਮਤਲਬ ਜੋੜੇ ਵਾਲੇ, ਜਿਨ੍ਹਾਂ ਦਾ ਸ਼ੁਰੂ ਦਾ ਟੈਗ ਵੀ ਹੁੰਦਾ ਹੈ ਤੇ ਅੰਤ ਵਾਲਾ ਵੀ, ਜਿਵੇਂ P ਤੇ P। ਕਿਉਂਕਿ ਇਹ ਆਪਣੇ ਅੰਦਰ ਕੰਟੈਂਟ, ਮਤਲਬ ਸਮੱਗਰੀ ਨੂੰ ਰੱਖਦੇ ਨੇ, ਇਸ ਲਈ ਇਹਨਾਂ ਨੂੰ ਕੰਟੇਨਰ ਟੈਗਸ ਵੀ ਕਹਿੰਦੇ ਨੇ।
ਓਕੇ, ਦੂਜੀ ਖਾਲੀ ਥਾਂ, ਬਾਡੀ ਭਾਗ ਵਿੱਚ ਉਹ ਸਾਰੇ ਸ਼ਾਮਿਲ ਹੁੰਦੇ ਹਨ ਜੋ ਵੈਬ ਪੇਜ ਉੱਪਰ ਯੂਜ਼ਰ ਨੂੰ ਪ੍ਰਦਰਸ਼ਿਤ ਕੀਤੇ ਜਾਂਦੇ ਹਨ। ਜਵਾਬ ਹੈ ਕੰਟੈਂਟਸ।
ਹਾਂਜੀ, ਬਾਡੀ ਸੈਕਸ਼ਨ ਮਤਲਬ ਬਾਡੀ ਤੋਂ ਲੈ ਕੇ ਬਾਡੀ ਤੱਕ ਦਾ ਹਿੱਸਾ। ਇਹੀ ਤਾਂ ਵੈਬ ਪੇਜ ਦਾ ਮੁੱਖ ਹਿੱਸਾ ਹੁੰਦਾ ਜੋ ਸਾਨੂੰ ਸਕਰੀਨ ਤੇ ਦਿਖਾਈ ਦਿੰਦਾ। ਸਾਰਾ ਟੈਕਸਟ, ਤਸਵੀਰਾਂ ਸਭ ਇੱਥੇ ਹੀ ਹੁੰਦਾ।
ਠੀਕ ਹੈ। ਤੀਜੀ ਖਾਲੀ ਥਾਂ, doc type H T M L tag H T M L ਦੇ ਨੂੰ ਬਿਆਨ ਕਰਦਾ ਹੈ। ਜਵਾਬ ਹੈ ਵਰਜ਼ਨ।
ਹਾਂ, ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਥੋੜੀ ਜੀ। ਇਹ ਲਾਈਨ ਸਭ ਤੋਂ ਉੱਪਰ ਹੁੰਦੀ ਹੈ H T M L file 'ਚ। ਇਹ ਬਰਾਊਜ਼ਰ ਨੂੰ ਦੱਸਦੀ ਹੈ ਕਿ ਇਹ ਪੰਨਾ H T M L ਦੇ ਕਿਹੜੇ ਵਰਜ਼ਨ, ਮਤਲਬ ਕਿਹੜੇ ਸਟੈਂਡਰਡ ਦੇ ਹਿਸਾਬ ਨਾਲ ਬਣਿਆ। ਡੌਕ ਟਾਈਪ H T M L ਦਾ ਮਤਲਬ ਹੈ H T M L five.
ਅੱਛਾ, ਚੌਥੀ ਖਾਲੀ ਥਾਂ, B R tag ਦੀ ਵਰਤੋਂ ਸਿੰਗਲ ਦਾਖਲ ਕਰਨ ਲਈ ਕੀਤੀ ਜਾਂਦੀ ਹੈ। ਜਵਾਬ ਹੈ ਲਾਈਨ ਬ੍ਰੇਕ।
ਹਾਂਜੀ, B R ਮਤਲਬ ਬ੍ਰੇਕ। ਇਹ ਉੱਥੇ ਵਰਤਦੇ ਹਾਂ ਜਿੱਥੇ ਆਪਾਂ ਚਾਹੁੰਦੇ ਹਾਂ ਕਿ ਇਸ ਤੋਂ ਅਗਲੀ ਚੀਜ਼ ਨਵੀਂ ਲਾਈਨ ਤੇ ਸ਼ੁਰੂ ਹੋਵੇ, ਪਰ ਨਵਾਂ ਪੈਰਾਗ੍ਰਾਫ ਨਾ ਸ਼ੁਰੂ ਹੋਵੇ, ਸਿਰਫ ਲਾਈਨ ਟੁੱਟੇ।
ਓਕੇ, ਸਿਰਫ ਇੱਕ ਲਾਈਨ ਦੀ ਬ੍ਰੇਕ।
ਹਾਂ, ਬਸ।
ਪੰਜਵੀਂ ਤੇ ਆਖਰੀ ਖਾਲੀ ਥਾਂ, ਬੈਕਗ੍ਰਾਉਂਡ ਐਟਰੀਬਿਊਟ ਦੀ ਵਰਤੋਂ H T M L document ਦੀ ਬੈਕਗ੍ਰਾਉਂਡ ਉੱਪਰ ਸੈੱਟ ਕਰਨ ਲਈ ਕੀਤੀ ਜਾਂਦੀ ਹੈ। ਜਵਾਬ ਹੈ ਤਸਵੀਰ।
ਬਿਲਕੁਲ। ਜੇ ਅਸੀਂ ਪੂਰੇ ਵੈਬ ਪੇਜ ਦੇ ਪਿੱਛੇ ਕੋਈ ਰੰਗ ਨਹੀਂ ਬਲਕਿ ਕੋਈ ਤਸਵੀਰ ਲਗਾਉਣੀ ਹੋਵੇ, ਤਾਂ ਬਾਡੀ ਟੈਗ ਦੇ ਅੰਦਰ ਬੈਕਗ੍ਰਾਉਂਡ ਐਟਰੀਬਿਊਟ ਵਰਤਦੇ ਹਾਂ, ਜਿਵੇਂ body background image dot J P G।
ਸਮਝ ਆ ਗਿਆ। ਚਲੋ ਹੁਣ ਅੱਗੇ ਕੁਝ H T M L tags ਦੇ ਪੂਰੇ ਰੂਪ ਜਾਂ ਉਹਨਾਂ ਦੇ ਕੰਮ ਪੁੱਛੇ ਗਏ ਨੇ, ਇਹਨਾਂ ਨੂੰ ਇੱਕ ਇੱਕ ਕਰਕੇ ਦੇਖਦੇ ਹਾਂ।
ਹਾਂਜੀ, ਇਹ ਜ਼ਰੂਰੀ ਨੇ ਟੈਕਸਟ ਨੂੰ ਸਟਾਈਲ ਕਰਨ ਲਈ।
ਪਹਿਲਾ ਹੈ B, ਇਸ ਦਾ ਮਤਲਬ ਹੈ ਬੋਲਡ।
ਹਾਂ, ਟੈਕਸਟ ਨੂੰ ਮੋਟਾ ਕਰਨ ਲਈ।
ਫਿਰ ਹੈ I, ਮਤਲਬ ਇਟੈਲਿਕ।
ਹਾਂ, ਟੈਕਸਟ ਨੂੰ ਤਿਰਛਾ ਕਰਨ ਲਈ।
ਅੱਗੇ U, ਯਾਨੀ ਕਿ ਅੰਡਰਲਾਈਨ।
ਬਿਲਕੁਲ, ਟੈਕਸਟ ਦੇ ਹੇਠਾਂ ਲਾਈਨ ਖਿੱਚਣ ਲਈ।
ਫਿਰ ਆ ਗਿਆ S, strike through.
ਹਾਂਜੀ, ਇਹ ਟੈਕਸਟ ਦੇ ਉੱਤੋਂ ਦੀ ਇੱਕ ਲਾਈਨ ਮਾਰ ਦਿੰਦਾ, ਜਿਵੇਂ ਕੋਈ ਚੀਜ਼ ਕੱਟੀ ਹੋਵੇ।
ਅੱਛਾ, ਫਿਰ ਹੈ P, ਇਹ ਤਾਂ ਪਤਾ ਹੀ ਹੈ, ਪੈਰਾਗ੍ਰਾਫ ਲਈ।
ਹਾਂ, ਨਵਾਂ ਪੈਰਾ ਸ਼ੁਰੂ ਕਰਨ ਲਈ।
ਇੱਕ ਥੋੜਾ ਅਲੱਗ ਜਿਹਾ ਹੈ T T, T type text.
ਇਹ ਕੀ ਕਰਦਾ ਹੈ? ਇਹ ਨਾ ਪੁਰਾਣਾ ਟੈਗ ਹੈ। ਇਹ ਟੈਕਸਟ ਨੂੰ ਇੱਕ ਖਾਸ ਫੌਂਟ 'ਚ ਦਿਖਾਉਂਦਾ ਹੈ, ਜਿਹਨੂੰ ਮੋਨੋਸਪੇਸ ਕਹਿੰਦੇ ਨੇ। ਮਤਲਬ ਹਰ ਅੱਖਰ ਦੀ ਚੌੜਾਈ ਬਰਾਬਰ ਹੁੰਦੀ ਹੈ, ਜਿਵੇਂ ਪੁਰਾਣੇ ਟਾਈਪਰਾਈਟਰ ਤੇ ਹੁੰਦੀ ਸੀ।
ਓ ਅੱਛਾ। ਹੁਣ ਦੋ ਹੋਰ ਨੇ, H R ਤੇ B R।
ਹਾਂਜੀ, H R ਦਾ ਮਤਲਬ ਹੈ ਹੌਰੀਜ਼ੌਂਟਲ ਰੂਲਰ। ਇਹ ਪੇਜ ਤੇ ਇੱਕ ਸਿੱਧੀ ਲਾਈਨ ਬਣਾ ਦਿੰਦਾ ਹੈ।
ਤੇ B R ਆਪਾਂ ਹੁਣੇ ਦੇਖਿਆ, ਬ੍ਰੇਕ ਲਾਈਨ, ਲਾਈਨ ਤੋੜਨ ਲਈ।
ਬਿਲਕੁਲ।
ਅੱਗੇ ਦੋ ਹੋਰ ਬੜੇ ਕੰਮ ਦੇ ਲੱਗਦੇ ਨੇ, ਸੁਪ ਤੇ ਸਬ।
ਹਾਂ, ਸੁਪ ਹੁੰਦਾ ਸੁਪਰਸਕ੍ਰਿਪਟ, ਜਿਵੇਂ ਆਪਾਂ ਗਣਿਤ 'ਚ ਪਾਵਰ ਲਿਖਦੇ ਹਾਂ, x square.
ਅੱਛਾ, ਉੱਪਰ ਨੂੰ?
ਹਾਂ, ਟੈਕਸਟ ਥੋੜਾ ਉੱਪਰ ਤੇ ਛੋਟਾ ਹੋ ਜਾਂਦਾ ਹੈ। X ਸੁਪ ਦੋ ਸੁਪ ਲਿਖਾਂਦੇ। ਤੇ ਸਬ ਹੁੰਦਾ ਸਬਸਕ੍ਰਿਪਟ। ਇਹ ਟੈਕਸਟ ਨੂੰ ਥੋੜਾ ਥੱਲੇ ਤੇ ਛੋਟਾ ਕਰ ਦਿੰਦਾ ਹੈ। ਜਿਵੇਂ ਪਾਣੀ ਦਾ ਫਾਰਮੂਲਾ H two O ਲਿਖਣ ਲਈ H sub two sub O ਵਰਤਾਂਗੇ।
ਬਹੁਤ ਵਧੀਆ, ਇਹ ਸਾਰੇ ਟੈਗਸ ਦੀ ਜਾਣਕਾਰੀ ਮਿਲ ਗਈ। ਹੁਣ ਵਾਰੀ ਆਂਦੀ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨਾਂ ਦੀ।
ਠੀਕ ਹੈ ਜੀ।
ਪਹਿਲਾ ਸਵਾਲ ਹੈ, H T M L ਕੀ ਹੈ?
ਹਾਂਜੀ, ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, H T M L ਦਾ ਪੂਰਾ ਨਾਂ ਹੈ ਹਾਈਪਰ ਟੈਕਸਟ ਮਾਰਕਅਪ ਲੈਂਗੁਏਜ। ਇਹ ਵੈਬ ਪੇਜ ਬਣਾਉਣ ਲਈ ਵਰਤੀ ਜਾਣ ਵਾਲੀ ਭਾਸ਼ਾ ਹੈ। ਇਹ ਕੋਈ programming ਭਾਸ਼ਾ ਨਹੀਂ ਹੈ, ਮਾਰਕਅਪ ਭਾਸ਼ਾ ਹੈ। ਇਹਦੇ ਵਿੱਚ ਜਿਹੜੀਆਂ ਕਮਾਂਡਾਂ ਹੁੰਦੀਆਂ, ਉਹਨਾਂ ਨੂੰ ਟੈਗਸ ਕਹਿੰਦੇ ਨੇ।
ਤੇ ਟੈਗਸ ਦੋ ਤਰ੍ਹਾਂ ਦੇ ਹੁੰਦੇ ਨੇ?
ਹਾਂ, ਮੋਟੇ ਤੌਰ ਤੇ ਦੋ: ਕੰਟੇਨਰ ਟੈਗਸ, ਜੋੜੇ ਵਾਲੇ, ਤੇ ਐਮਟੀ ਟੈਗਸ, ਇਕੱਲੇ।
ਠੀਕ ਹੈ। ਦੂਜਾ ਛੋਟਾ ਸਵਾਲ, H T M L programming ਲਈ ਕਿਹੜੇ ਸੌਫਟਵੇਅਰ ਵਰਤੇ ਜਾਂਦੇ ਹਨ?
ਇਹ ਵੀ ਆਪਾਂ ਦੇਖਿਆ ਸੀ। ਬਸ ਦੋ ਮੁੱਖ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਟੈਕਸਟ ਐਡੀਟਰ, ਕੋਈ ਵੀ ਸਧਾਰਨ ਜਿਹਾ, ਜਿਵੇਂ ਨੋਟਪੈਡ, ਜਿੱਥੇ ਕੋਡ ਲਿਖਣਾ, ਤੇ ਦੂਜਾ ਚਾਹੀਦਾ ਵੈਬ ਬਰਾਊਜ਼ਰ, ਜਿਵੇਂ ਕ੍ਰੋਮ ਜਾਂ ਫਾਇਰਫੌਕਸ, ਜਿੱਥੇ ਆਪਾਂ ਆਪਣਾ ਬਣਾਇਆ ਪੇਜ ਦੇਖਣਾ।
ਬਿਲਕੁਲ ਸੌਖਾ ਕੰਮ ਹੈ। ਤੀਜਾ ਸਵਾਲ ਫਿਰ ਆ ਗਿਆ, ਐਟਰੀਬਿਊਟਸ ਕੀ ਹੁੰਦੇ ਹਨ?
ਹਾਂਜੀ, ਐਟਰੀਬਿਊਟਸ ਮਤਲਬ ਗੁਣ। ਇਹ H T M L tags ਬਾਰੇ ਵਾਧੂ ਜਾਣਕਾਰੀ ਦਿੰਦੇ ਨੇ। ਇਹ ਹਮੇਸ਼ਾ ਓਪਨਿੰਗ ਟੈਗ, ਮਤਲਬ ਸ਼ੁਰੂ ਵਾਲੇ ਟੈਗ ਦੇ ਅੰਦਰ ਹੀ ਲਿਖੇ ਜਾਂਦੇ ਨੇ। ਜਿਵੇਂ ਫੌਂਟ ਕਲਰ ਬਲੂ ਸਾਈਜ਼ ਪੰਜ ਵਿੱਚ ਜਿਹੜਾ ਕਲਰ ਤੇ ਸਾਈਜ਼ ਹੈ, ਇਹ ਐਟਰੀਬਿਊਟਸ ਨੇ ਫੌਂਟ ਟੈਗ ਲਈ।
ਸਮਝ ਗਿਆ। ਚੌਥਾ ਸਵਾਲ ਹੈ, H T M L ਵਿੱਚ ਫਾਰਮੈਟਿੰਗ ਲਈ ਕੋਈ ਪੰਜ ਟੈਗਸ ਦੱਸੋ।
ਓਹੋ, ਇਹ ਤਾਂ ਬਹੁਤ ਸਾਰੇ ਆਪਾਂ ਹੁਣੇ ਦੇਖੇ ਨੇ। ਜਿਵੇਂ B bold ਲਈ, I italic ਲਈ, U underline ਲਈ।
S ਵੀ ਸੀਗਾ।
ਹਾਂ, S strike through ਲਈ ਤੇ B R line break ਲਈ। ਇਹ ਪੰਜ ਹੋ ਗਏ, ਹੋਰ ਵੀ ਬਹੁਤ ਨੇ।
ਠੀਕ ਹੈ। ਪੰਜਵਾਂ ਛੋਟਾ ਸਵਾਲ, H T M L document ਵਿੱਚ ਟੈਕਸਟ ਅਤੇ ਤਸਵੀਰ ਨੂੰ ਕਿਵੇਂ ਸਕਰੋਲ ਕਰ ਸਕਦੇ ਹਾਂ? ਇਹ ਵੀ ਪਹਿਲਾਂ ਆਇਆ ਸੀ।
ਹਾਂਜੀ, ਇਸ ਲਈ ਮਾਰਕੀ ਟੈਗ ਦੀ ਵਰਤੋਂ ਹੁੰਦੀ ਹੈ। ਇਹ ਕੰਟੇਨਰ ਟੈਗ ਹੈ। ਜੋ ਵੀ ਇਹਦੇ ਵਿੱਚ ਪਾਵਾਂਗੇ, ਟੈਕਸਟ ਜਾਂ ਤਸਵੀਰ, ਉਹ ਸਕਰੋਲ ਕਰਨ ਲੱਗ ਜਾਏਗਾ। ਆਪਾਂ ਉਹਦੀ ਦਿਸ਼ਾ ਵਗੈਰਾ ਵੀ ਕੰਟਰੋਲ ਕਰ ਸਕਦੇ ਹਾਂ, ਮਤਲਬ ਖੱਬੇ ਤੋਂ ਸੱਜੇ, ਉੱਪਰ ਤੋਂ ਥੱਲੇ, ਐਵੇਂ।
ਬਹੁਤ ਵਧੀਆ। ਤਾਂ ਇਹ ਛੋਟੇ ਉੱਤਰ ਵਾਲੇ ਸਵਾਲ ਵੀ ਹੋ ਗਏ। ਹੁਣ ਅਖੀਰ ਵਿੱਚ ਕੁਝ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਨੇ।
ਹਾਂਜੀ।
ਪਹਿਲਾ ਹੈ, ਟੈਗਸ ਕੀ ਹੁੰਦੇ ਹਨ? ਇਹਨਾਂ ਦੀਆਂ ਕਿਸਮਾਂ ਦੱਸੋ।
ਠੀਕ ਹੈ।
ਟੈਗਸ, ਜਿਵੇਂ ਪਹਿਲਾਂ ਦੱਸਿਆ, H T M L ਦੀਆਂ ਉਹ ਖਾਸ ਕਮਾਂਡਾਂ ਨੇ ਜੋ ਵੈਬ ਪੇਜ ਬਣਾਉਣ ਲਈ ਵਰਤੀਆਂ ਜਾਂਦੀਆਂ ਨੇ। ਇਹ ਹਮੇਸ਼ਾ ਐਂਗਲ ਬ੍ਰੈਕਟਾਂ, ਯਾਨੀ ਕਿ ਤੇ ਦੇ ਵਿੱਚ ਲਿਖੀਆਂ ਜਾਂਦੀਆਂ ਨੇ। ਮੁੱਖ ਤੌਰ ਤੇ ਇਹ ਦੋ ਕਿਸਮ ਦੇ ਹੁੰਦੇ ਨੇ। ਪਹਿਲੇ ਕੰਟੇਨਰ ਟੈਗਸ, ਇਹਨਾਂ ਦਾ ਸ਼ੁਰੂਆਤੀ ਟੈਗ ਟੈਗ ਵੀ ਹੁੰਦਾ ਤੇ ਅੰਤ ਵਾਲਾ ਵੀ ਹੁੰਦਾ। ਇਹ ਆਪਣੇ ਅੰਦਰ ਸਮੱਗਰੀ ਰੱਖਦੇ ਨੇ।
ਜਿਵੇਂ P ਤੇ P।
ਬਿਲਕੁਲ। ਤੇ ਦੂਜੀ ਕਿਸਮ ਹੈ ਐਮਪਟੀ ਟੈਗਸ। ਇਹਨਾਂ ਦਾ ਸਿਰਫ ਸ਼ੁਰੂਆਤੀ ਟੈਗ ਹੁੰਦਾ ਟੈਗ, ਅੰਤ ਵਾਲਾ ਨਹੀਂ ਹੁੰਦਾ। ਇਹਨਾਂ ਨੂੰ ਬੰਦ ਕਰਨ ਦੀ ਲੋੜ ਨਹੀਂ ਪੈਂਦੀ, ਜਿਵੇਂ B R line break ਲਈ ਜਾਂ H R line ਬਣਾਉਣ ਲਈ ਜਾਂ I M G ਤਸਵੀਰ ਲਈ।
ਠੀਕ ਹੈ ਜੀ। ਦੂਜਾ ਵੱਡਾ ਸਵਾਲ ਹੈ, H T M L document ਵਿੱਚ ਫੌਂਟਸ ਨਾਲ ਕਿਵੇਂ ਕੰਮ ਕਰੋਗੇ?
ਹਾਂਜੀ, ਫੌਂਟਸ ਮਤਲਬ ਟੈਕਸਟ ਦੀ ਦਿੱਖ। ਪੁਰਾਣੇ ਤਰੀਕੇ ਨਾਲ ਇਸ ਲਈ ਫੌਂਟ ਟੈਗ ਵਰਤਿਆ ਜਾਂਦਾ ਸੀ। ਇਹ ਇੱਕ ਕੰਟੇਨਰ ਟੈਗ ਸੀ, ਫੌਂਟ ਤੋਂ ਸ਼ੁਰੂ, ਫੌਂਟ ਤੇ ਖਤਮ। ਇਸ ਦੀ ਵਰਤੋਂ ਟੈਕਸਟ ਦਾ ਸਾਈਜ਼ ਮਤਲਬ ਆਕਾਰ, ਉਹਦਾ ਰੰਗ ਤੇ ਉਹਦਾ ਫੌਂਟ ਫੇਸ ਮਤਲਬ ਲਿਖਣ ਦੀ ਸ਼ੈਲੀ ਬਦਲਣ ਲਈ ਹੁੰਦੀ ਸੀ। ਇਹਦੇ ਤਿੰਨ ਮੁੱਖ ਐਟਰੀਬਿਊਟ ਸੀਗੇ: ਸਾਈਜ਼ ਆਕਾਰ ਬਦਲਣ ਲਈ, ਕਲਰ ਰੰਗ ਬਦਲਣ ਲਈ ਤੇ ਫੇਸ ਫੌਂਟ ਸਟਾਈਲ ਬਦਲਣ ਲਈ, ਜਿਵੇਂ ਏਰੀਅਲ ਜਾਂ ਟਾਈਮਜ਼ ਨਿਊ ਰੋਮਨ।
ਪਰ ਤੁਸੀਂ ਕਿਹਾ ਸੀ ਕਿ ਇਹ ਹੁਣ ਘੱਟ ਵਰਤਿਆ ਜਾਂਦਾ ਹੈ।
ਹਾਂਜੀ, ਅੱਜਕੱਲ੍ਹ ਇਹ ਸਾਰਾ ਕੰਮ C S S ਨਾਲ ਹੁੰਦਾ, ਪਰ H T M L ਦੀ ਬੇਸਿਕ ਸਮਝ ਲਈ ਇਹ ਜਾਣਨਾ ਜ਼ਰੂਰੀ ਸੀ।
ਠੀਕ ਹੈ। ਤੀਜਾ ਤੇ ਆਖਰੀ ਵੱਡਾ ਸਵਾਲ, H T M L document ਦੇ ਬਾਡੀ ਭਾਗ ਦਾ ਵਰਣਨ ਕਰੋ ਅਤੇ ਇਸ ਨੂੰ ਕਿਵੇਂ ਫਾਰਮੈਟ ਕਰੋਗੇ?
ਬਾਡੀ ਭਾਗ ਯਾਨੀ ਕਿ ਬਾਡੀ ਟੈਗ, ਇਹ ਵੈਬ ਪੇਜ ਦਾ ਸਭ ਤੋਂ ਜ਼ਰੂਰੀ ਹਿੱਸਾ ਹੈ, ਕਿਉਂਕਿ ਜੋ ਕੁਝ ਵੀ ਸਾਨੂੰ ਪੇਜ ਤੇ ਦਿਸਦਾ ਹੈ, ਟੈਕਸਟ, ਤਸਵੀਰਾਂ, ਵੀਡੀਓ, ਲਿਸਟਾਂ, ਜੋ ਵੀ, ਉਹ ਸਭ ਕੁਝ ਇਸੇ ਬਾਡੀ ਤੇ ਬਾਡੀ ਟੈਗ ਦੇ ਵਿਚਕਾਰ ਰੱਖਿਆ ਜਾਂਦਾ ਹੈ।
ਇਹ ਹੈਡ ਟੈਗ ਤੋਂ ਬਾਅਦ ਆਂਦਾ ਹੈ, ਹੈ ਨਾ?
ਹਾਂਜੀ, ਪਹਿਲਾਂ ਹੈੱਡ ਸੈਕਸ਼ਨ ਹੁੰਦਾ, ਫਿਰ ਬਾਡੀ ਸੈਕਸ਼ਨ ਸ਼ੁਰੂ ਹੁੰਦਾ। ਤੇ ਬਾਡੀ ਭਾਗ ਨੂੰ ਫਾਰਮੈਟ ਕਰਨ ਲਈ, ਮਤਲਬ ਉਹਦੀ ਦਿੱਖ ਬਦਲਣ ਲਈ ਕੁਝ ਐਟਰੀਬਿਊਟਸ ਵਰਤੇ ਜਾ ਸਕਦੇ ਨੇ ਬਾਡੀ ਟੈਗ ਦੇ ਅੰਦਰ, ਜਿਵੇਂ B G colour ਪੂਰੇ ਪੇਜ ਦਾ ਬੈਕਗ੍ਰਾਉਂਡ ਰੰਗ ਬਦਲਣ ਲਈ, ਬੈਕਗ੍ਰਾਉਂਡ ਬੈਕਗ੍ਰਾਉਂਡ ਤੇ ਤਸਵੀਰ ਲਗਾਉਣ ਲਈ ਤੇ ਟੈਕਸਟ ਪੂਰੇ ਪੇਜ ਦੇ ਟੈਕਸਟ ਦਾ ਡਿਫਾਲਟ ਰੰਗ ਬਦਲਣ ਲਈ। ਹਾਲਾਂਕਿ ਫਿਰ ਉਹੀ ਗੱਲ, ਅੱਜਕੱਲ੍ਹ ਇਹ ਸਟਾਈਲਿੰਗ ਵੀ ਜ਼ਿਆਦਾਤਰ C S S ਨਾਲ ਹੀ ਕੀਤੀ ਜਾਂਦੀ ਹੈ।
ਬਹੁਤ ਵਧੀਆ। ਤਾਂ ਇਹ ਸੀ ਦਸਵੀਂ ਜਮਾਤ ਦੇ H T M L part ਦੇ ਕੁਝ ਅਭਿਆਸਾਂ ਤੇ ਇੱਕ ਗਹਿਰਾਈ ਨਾਲ ਚਰਚਾ। ਆਪਾਂ ਦੇਖਿਆ ਕਿ H T M L tags, attributes ਤੇ ਜਿਹੜਾ ਬੇਸਿਕ ਢਾਂਚਾ ਹੈ, ਜਿਵੇਂ ਬਾਡੀ ਭਾਗ, ਉਹਨਾਂ ਨੂੰ ਵਰਤ ਕੇ ਵੈਬ ਪੇਜ ਕਿਵੇਂ ਬਣਦੇ ਤੇ ਫਾਰਮੈਟ ਹੁੰਦੇ ਨੇ।
ਬਿਲਕੁਲ। ਇਹ ਸਭ ਬੁਨਿਆਦੀ ਚੀਜ਼ਾਂ ਨੇ ਜਿਨ੍ਹਾਂ ਤੇ ਅੱਗੇ ਜਾ ਕੇ ਹੋਰ ਗੁੰਝਲਦਾਰ webdesign ਟਿਕਿਆ ਹੁੰਦਾ। ਇੱਥੇ ਇੱਕ ਸਵਾਲ ਆਪਾਂ ਛੱਡ ਸਕਦੇ ਹਾਂ ਸੋਚਣ ਲਈ ਕਿ ਆ ਜਿਹੜੇ ਸਧਾਰਨ ਜਿਹੇ ਟੈਗ ਤੇ ਐਟਰੀਬਿਊਟ ਨੇ ਜਿਨ੍ਹਾਂ ਬਾਰੇ ਆਪਾਂ ਗੱਲ ਕੀਤੀ, ਇਹ ਅੱਜ ਦੀਆਂ ਨਵੀਆਂ ਤਕਨੀਕਾਂ ਜਿਵੇਂ C S S ਤੇ ਜਾਵਾਸਕ੍ਰਿਪਟ ਨਾਲ ਮਿਲ ਕੇ ਉਹ ਇੰਨੇ ਇੰਟਰਐਕਟਿਵ ਤੇ ਵਧੀਆ ਵੈਬ ਪੇਜ ਕਿਵੇਂ ਬਣਾ ਦਿੰਦੇ ਨੇ ਜੋ ਅਸੀਂ ਰੋਜ਼ ਦੇਖਦੇ ਹਾਂ?
ਵਾਹ, ਬਹੁਤ ਵਧੀਆ ਸਵਾਲ ਹੈ ਸੋਚਣ ਲਈ। ਕਿਵੇਂ ਇਹਨਾਂ ਨਿੱਕੀਆਂ ਨਿੱਕੀਆਂ ਇੱਟਾਂ ਤੋਂ ਐਡੇ ਵੱਡੇ ਮਹਿਲ ਉਸਰ ਗਏ?
ਉਮੀਦ ਹੈ ਕਿ ਅੱਜ ਦੀ ਇਸ ਚਰਚਾ ਨਾਲ H T M L ਦੀਆਂ ਬੁਨਿਆਦੀ ਗੱਲਾਂ ਨੂੰ ਸਮਝਣ ਵਿੱਚ ਮਦਦ ਮਿਲੀ ਹੋਵੇਗੀ। ਜੇਕਰ ਇਹ ਜਾਣਕਾਰੀ ਕੰਮ ਦੀ ਲੱਗੀ ਹੋਵੇ ਤਾਂ ਇਸ YouTube channel ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇੱਥੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਭਰਪੂਰ ਸਮੱਗਰੀ ਜਲਦੀ ਹੀ ਆ ਰਹੀ ਹੈ। ਅਗਲੀ ਵਾਰ ਮਿਲਦੇ ਹਾਂ। ਧੰਨਵਾਦ।